ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ ਚੌਂਤੀਵਾਂ। ਟਾਂਗੇ 'ਚੋਂ ਉਤਰ ਕੇ ਸੁਲੋਚਨਾ ਕੋਠੀ ਦੇ ਫਾਟਕ ਅੰਦਰ ਦਾਖ਼ਲ ਹੋਈ, ਜਿਸ ਦੀ ਕੇਵਲ ਬਾਰੀ ਹੀ ਖੁੱਲ੍ਹੀ ਸੀ। ਹਨੇਰਾ ਕਾਫ਼ੀ ਹੋ ਚੁੱਕਾ ਸੀ। ਕੋਠੀ ਵਿੱਚ ਉਸ ਨੂੰ ਕਿਤੇ ਵੀ ਕੋਈ ਬੰਦਾ ਨਜ਼ਰੀਂ ਨਾ ਆਇਆ। ਦਿਲ ਨੂੰ ਭਾਵੇਂ ਕਾਫ਼ੀ ਮਜ਼ਬੂਤ ਕਰਕੇ ਉਹ ਘਰੋਂ ਨਿਕਲੀ ਸੀ, ਪਰ ਕੋਠੀ ਅੰਦਰ ਦਾਖ਼ਲ ਹੁੰਦਿਆਂ ਉਸ ਨੂੰ ਆਪਣੇ ਅੰਦਰ ਧੜਕਣ ਮਹਿਸੂਸ ਹੋਈ। ਅੰਦਰ ਪਹੁੰਚ ਕੇ ਉਹ ਪੰਦਰਾਂ-ਵੀਹ ਕਦਮ ਹੀ ਗਈ ਹੋਵੇਗੀ ਕਿ ਸਾਹਮਣਿਓਂ ਉਸ ਨੂੰ ਕੋਈ ਆਉਂਦਾ ਵਿਖਾਈ ਦਿੱਤਾ। ਉਹ ਜਦ ਉਸ ਦੇ ਕੋਲ ਆ ਕੇ ਰੁਕਿਆ ਤਾਂ ਉਹ ਸੁਲੋਚਨਾ ਦੇ ਪਹਿਰਾਵੇ ਤੋਂ ਸਮਝ ਗਈ ਕਿ ਉਹ ਚੌਕੀਦਾਰ ਹੈ। "ਚਲੀਏ," ਕਹਿ ਕੇ ਚੌਕੀਦਾਰ ਉਸ ਦੇ ਅੱਗੇ ਲੰਘ ਤੁਰਿਆ। ਸੁਲੋਚਨਾ ਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਉਸ ਦੀ ਆਮਦ ਬਾਰੇ ਪਹਿਲਾਂ ਤੋਂ ਹੀ ਪ੍ਰਬੰਧ ਕੀਤਾ ਗਿਆ ਹੈ। ਉਸ ਦੀ ਸਲਾਹ ਹੋਈ ਕਿ ਚੌਕੀਦਾਰ ਨੂੰ ਪੁੱਛੇ ਕਿ ਉਹ ਉਸ ਨੂੰ ਕਿੱਥੇ ਲੈ ਜਾ ਰਿਹਾ ਹੈ, ਪਰ ਹੁਣ ਇਹੋ ਜਿਹਾ ਕੋਈ ਸਵਾਲ ਕਰਨਾ ਉਸ ਨੂੰ ਫ਼ਜ਼ੂਲ ਜਾਪਿਆ, ਜਦੋਂ ਕਿ ਆਪਣੀ ਮਰਜ਼ੀ ਨਾਲ ਹੀ ਉਸ ਨੇ ਇਸ ਖ਼ਤਰੇ ਵਿੱਚ ਛਾਲ ਮਾਰ ਦਿੱਤੀ ਸੀ। ਚਪੜਾਸੀ ਬਰਾਂਡੇ ਵਿੱਚ ਜਾ ਕੇ ਇੱਕ ਕਮਰੇ ਅੱਗੇ ਰੁਕ ਗਿਆ ਤੇ ਫਿਰ ਜਾਲੀਦਾਰ ਬੂਹਾ ਖੋਲ੍ਹਦਿਆਂ ਉਸ ਨੇ ਸੁਲੋਚਨਾ ਨੂੰ ਨਿਮਰਤਾ ਨਾਲ ਕਿਹਾ, "ਚਲੀਏ ਭੀਤਰ।" ਸੁਲੋਚਨਾ ਅੰਦਰ ਲੰਘ ਗਈ। ਅੰਦਰ ਜਾ ਕੇ ਉਸ ਨੇ ਠੀਕ ਉਹੀ ਕੁਝ ਵੇਖਿਆ ਜਿਸ ਦੀ ਉਸ ਨੂੰ ਉਮੀਦ ਸੀ। ਉਸ ਨੂੰ ਪਤਾ ਸੀ ਕਿ ਉਸ ਦੀ ਪਹਿਲੀ ਮੁਲਾਕਾਤ ਸ਼ਿੰਗਾਰਾ ਸਿੰਘ ਨਾਲ ਨਹੀਂ, ਠਾਕਰ ਸਿੰਘ ਨਾਲ ਹੋਵੇਗੀ। ਠਾਕਰ ਸਿੰਘ ਆਪਣੇ ਗੁਦਗੁਦੇ ਸੋਫ਼ੇ ਵਿੱਚ ਫੈਲਿਆ ਹੋਇਆ ਸੀ। ਸੁਲੋਚਨਾ ਨੂੰ ਵੇਖ ਕੇ ਉਹ ਸਿੱਧਾ ਹੋ ਬੈਠਾ। "ਆ ਗਈ ਸੁਲੋਚਨਾ?" ਬਾਹਰ ਖੜ੍ਹੇ ਚੌਕੀਦਾਰ ਨੂੰ ਜਾਲੀ 'ਚੋਂ ਲੰਘ ਕੇ ਉਸ ਆਵਾਜ਼ ਦਿੱਤੀ, "ਜਾਓ ਅਬ ਤੁਮ ਆਰਾਮ ਕਰੋ ਘਰ ਜਾਕਰ।" ਫਿਰ ਸੁਲੋਚਨਾ ਨੂੰ ਕਹਿਣ ਲੱਗਾ, "ਚਿੱਠੀ ਮਿਲ ਗਈ ਸੀ ਸ਼ਿੰਗਾਰਾ ਸਿੰਘ ਦੀ?" "ਮਿਲ ਗਈ ਸੀ ਜੀ।" "ਉਹ ਕਿੱਥੇ ਨੇ?" ਸੁਲੋਚਨਾ ਨੇ ਸਾਹਮਣੇ ਸਾਹਮਣੇ ਵਾਲੇ ਕਾਊਚ 'ਤੇ ਬੈਠਦਿਆਂ ਸਵਾਲ ਕੀਤਾ। "ਆ ਜਾਂਦੇ ਆ ਹੁਣੇ।" "ਪਰ ਜੀ, ਉਹ ਐਡੀ ਛੇਤੀ ਵਾਪਸ ਆ ਗਏ ਨੇ?" "ਹਾਂ, ਬਿਮਾਰ ਹੋ ਗਿਆ ਸੀ।" "ਤੈਨੂੰ ਪੂਨਿਓਂ ਚਿੱਠੀ ਨਹੀਂ ਸਾਂ ਸੋ ਭੇਜੀ?" "ਨਹੀਂ ਜੀ।" "ਨਹੀਂ ਭੇਜੀ ਹੋਵੇਗੀ ਸੂ, ਸ਼ਾਇਦ ਇਸ ਕਰਕੇ ਕਿ ਤੂੰ ਚਿੰਤਾ ਨਾ ਕਰੇਂ। ਅੱਛਾ, ਤੂੰ ਮਕਾਨ ਸੁਣਿਆ ਬਦਲ ਲਿਆ ਵੇ?" "ਹਾਂ ਜੀ।" "ਉਸ ਦੀ ਲੱਤ ਦਾ ਕੀ ਬਣਿਆ?" "ਲੱਤ ਦਾ ਕੰਮ ਅਜੇ ਪੂਰੇ ਤੌਰ 'ਤੇ ਨਹੀਂ ਹੋਇਆ। ਸ਼ਾਇਦ ਉਸ ਨੂੰ ਦੁਬਾਰਾ ਜਾਣਾ ਪਵੇ।" "ਦੁਬਾਰਾ?" "ਹਾਂ।" "ਪਰ ਤੂੰ ਮਕਾਨ ਬਦਲਣ ਦੀ ਐਡੀ ਕਾਹਲੀ ਕਿਉਂ ਕੀਤੀ? ਸ਼ਿੰਗਾਰਾ ਸਿੰਘ ਨੂੰ ਤਾਂ ਆ ਲੈਣ ਦਿੰਦੀ। ਉਹ ਵਿਚਾਰਾ ਦਿਲ ਵਿੱਚ ਕੀ ਸੋਚਦਾ ਹੋਵੇਗਾ, ਮਸੇ-ਮਸੇ ਮਕਾਨ ਦਾ ਪਤਾ ਲਾਇਆ।" ਸੁਲੋਚਨਾ ਨੇ ਅਸਲੋਂ ਹੀ ਭੋਲੀ ਬਣ ਕੇ ਜਵਾਬ ਦਿੱਤਾ, "ਮੈਂ ਕੀ ਕਰਦੀ ਜੀ, ਪ੍ਰਿਤਪਾਲ ਜੀ ਤੰਗ ਕਰ ਮਾਰਿਆ ਸੀ।" "ਪ੍ਰਿਤਪਾਲ ਨੇ? ਉਹ ਕੀ ਕਹਿੰਦਾ ਸੀ ਤੈਨੂੰ?" "ਕਹਿੰਦੇ ਸੀ ਕਿ ਤੈਨੂੰ ਸਾਡੀ ਪਾਰਟੀ ਵਿੱਚ ਰਲ ਕੇ ਕੰਮ ਕਰਨਾ ਪਵੇਗਾ।" "ਸੁਦੈਣੇ, ਤਾਂ ਤੂੰ ਉਸ ਨੂੰ ਜਵਾਬ ਕਿਉਂ ਨਹੀਂ ਦੇ ਦਿੱਤਾ?" "ਜਵਾਬ ਕੀਕਣ ਦਿੰਦੀ ਜੀ? ਤੁਸਾਂ ਜੋ ਮੇਰੇ ਉੱਤੇ ਐਡੇ ਅਹਿਸਾਨ ਕੀਤੇ ਨੇ, ਫਿਰ ਤੁਹਾਡੇ ਲੜਕੇ ਦੀ ਗੱਲ ਕਿੱਦਾਂ ਨਾ ਮੰਨਦੀ?"
ਤੈਨੂੰ ਪਤਾ ਨਹੀਂ ਕਿ ਉਸ ਨਲਾਇਕ ਨੂੰ ਮੈਂ ਘਰੋਂ ਕੱਢ ਚੁੱਕਾ ਹੋਇਆਂ? ਮੈਨੂੰ ਕੀ ਪਤਾ ਜੀ। ਮਾਤਾ ਜੀ ਨੇ ਤੈਨੂੰ ਉਸ ਬਾਰੇ ਜਾਂ ਮੇਰੀ ਬਾਬਤ ਕਦੀ ਕੁਝ ਨਹੀਂ ਦੱਸਿਆ? ਦੱਸਿਆ ਕਿਉਂ ਨਹੀਂ ਜੀ? ਮਾਤਾ ਜੀ ਨੇ ਤਾਂ ਦੱਸਿਆ ਸੀ ਕਿ ਪ੍ਰਿਤਪਾਲ ਜੀ ਤੁਹਾਡੇ ਬੜੇ ਆਗਿਆਕਾਰੀ ਨੇ ਤੇ ਤੁਸੀਂ ਉਸ ਨਾਲ ਬੜਾ ਮੋਹ ਕਰਦੇ ਹੋ। ਪਰ ਮੈਂ ਕੀਕਣ ਨਾ ਉਸ ਦੀ ਗੱਲ ਮੰਨਦੀ। ਨਾਲੇ ਜੀ, ਮੇਰਾ ਸੁਭਾਅ ਬੜਾ ਲਿਹਾਜ਼ਖੋਰਾ ਵੇ। ਜਿਹੜਾ ਆਦਮੀ ਜ਼ਰਾ ਜਿੰਨਾ ਕੁ ਵੀ ਮੇਰੇ ਕੰਮ ਆਵੇ, ਫਿਰ ਉਹ ਜਾਨ ਮੰਗੇ ਤਾਂ ਮੈਂ ਦੇਣ ਤੋਂ ਇਨਕਾਰ ਨਹੀਂ ਕਰ ਸਕਦੀ। ਅੱਜ ਦੀ ਹੀ ਗੱਲ ਵੇਖ ਲਓ, ਤੁਸਾਂ ਜੋ ਮੈਨੂੰ ਸੱਦਾ ਘੱਲਿਆ, ਫਿਰ ਭਲਾ ਮੈਂ ਨਾ ਆਉਂਦੀ? ਮੈਂ ਸੱਦ ਘੱਲਿਆ ਸੀ ਤੈਨੂੰ ਕਿ ਸ਼ਿੰਗਾਰਾ ਸਿੰਘ ਨੇ ਰੋਕਾ ਭੇਜਿਆ ਸੀ। ਪਰ ਜੀ, ਲਿਖਿਆ ਤਾਂ ਤੁਸੀਂ ਹੀ ਹੋਵੇਗਾ ਨਾ। ਮੈਂ ਭਲਾ ਇੰਨਾ ਵੀ ਨਹੀਂ ਸਾਂ ਸਮਝ ਸਕਦੀ? ਤੇ ਕਹਿੰਦੀ-ਕਹਿੰਦੀ ਸੁਲੋਚਨਾ ਜ਼ਰਾ ਕੁ ਮੁਸਕਰਾ ਪਈ, ਜਿਸ ਨੇ ਠਾਕਰ ਸਿੰਘ ਦੇ ਰੋਕ-ਰੋਕ ਰੱਖੇ ਸਬਰ ਨੂੰ ਇੱਕਦਮ ਬੇਸਬਰੀ ਵਿੱਚ ਬਦਲ ਦਿੱਤਾ। ਖ਼ਾਸ ਕਰਕੇ ਸੁਲੋਚਨਾ ਦੇ ਭੋਲੇਪਣ ਨੇ ਤਾਂ ਉਸ ਦੇ ਹੌਸਲੇ ਨੂੰ ਚੋਟੀ 'ਤੇ ਚੜ੍ਹਾ ਦਿੱਤਾ। ਉਸ ਦੇ ਖ਼ਾਬ ਵਿੱਚ ਵੀ ਨਹੀਂ ਸੀ ਆਇਆ ਕਿ ਸੁਲੋਚਨਾ ਇੰਨੀ ਜਲਦੀ ਢਲ ਕੇ ਮੋਮ ਹੋ ਜਾਵੇਗੀ। ਹੋਰ ਥੋੜ੍ਹਾ ਚਿਰ ਉਹ ਉਰਲੀਆਂ-ਪਰਲੀਆਂ ਗੱਲਾਂ ਕਰਦਾ ਰਿਹਾ। ਕਿਹੋ ਜਿਹੀ ਗੁਜ਼ਰਦੀ ਹੈ? ਸ਼ਿੰਗਾਰਾ ਸਿੰਘ ਦੇ ਚਲੇ ਜਾਣ ਤੋਂ ਬਾਅਦ ਤੂੰ ਉਦਾਸ ਤਾਂ ਨਹੀਂ ਸੈਂ ਹੋਈ? ਤੂੰ ਕਿਹੋ ਜਿਹੇ ਮਕਾਨ ਵਿੱਚ ਰਹਿਣਾ ਪਸੰਦ ਕਰਦੀ ਹੈਂ? ਕਿਹੋ ਜਿਹੇ ਕੱਪੜੇ ਤੈਨੂੰ ਚੰਗੇ ਲੱਗਦੇ ਨੇ ਆਦਿ। ਤੇ ਜਵਾਬ ਵਿੱਚ ਸੁਲੋਚਨਾ ਜ਼ਿਆਦਾ ਤੋਂ ਜ਼ਿਆਦਾ ਭੋਲੀ ਬਣ ਕੇ ਹੱਸਦੀ ਗੁਟਕਦੀ ਹੋਈ ਹਰ ਗੱਲ ਦਾ ਜਵਾਬ ਦਿੰਦੀ ਗਈ। ਇੱਕ ਵਾਰਾਂ ਫੇਰ ਜਦੋਂ ਸੁਲੋਚਨਾ ਸਿੰਘ ਸੁਲੋਚਨਾ ਨੇ ਸ਼ਿੰਗਾਰਾ ਸਿੰਘ ਦਾ ਪ੍ਰਸੰਗ ਛੇੜਿਆ ਤਾਂ ਠਾਕਰ ਸਿੰਘ ਨੇ ਅਫ਼ਸੋਸ ਵਿੱਚ ਜਵਾਬ ਦਿੱਤਾ, ਅਸਲ ਵਿੱਚ ਮੈਂ ਤੇਰੇ ਅੱਗੇ ਬਹਾਨਾ ਕੀਤਾ ਸੀ ਸੁਲੋਚਨਾ, ਕਿ ਉਹ ਬਿਮਾਰ ਹੋ ਗਿਆ ਸੀ। ਗੱਲ ਇਹ ਹੈ ਕਿ ਉਸ ਦੀ ਲੱਤ ਬਣ ਹੀ ਨਹੀਂ ਸਕੀ ਤੇ ਹਸਪਤਾਲ ਵਾਲਿਆਂ ਨੇ ਉਸ ਨੂੰ ਜਵਾਬ ਦੇ ਦਿੱਤਾ। ਉਸ ਨੂੰ ਹੁਣ ਮੈਂ ਕਿਸੇ ਐਸੇ ਹਸਪਤਾਲ ਵਿੱਚ ਭੇਜਾਂਗਾ ਜਿੱਥੇ ਉਹ ਜ਼ਰੂਰ ਠੀਕ ਹੋ ਕੇ ਨਿਕਲੇਗਾ। ਸੁਲੋਚਨਾ ਵਿੱਚੋਂ ਸਮਝਣ ਵਿੱਚ ਦੇਰੀ ਨਾ ਲੱਗੀ ਕਿ ਉਹ ਨਵਾਂ ਹਸਪਤਾਲ ਕਿਹੜਾ ਹੋਵੇਗਾ ਤੇ ਉਸ ਵਿੱਚ ਦਾਖ਼ਲ ਹੋ ਕੇ ਉਸ ਦਾ ਪਤੀ ਕੀ ਬਣ ਕੇ ਨਿਕਲੇਗਾ। ਉਸ ਨੂੰ ਥੈਲਾ ਘੜੀ-ਮੁੜੀ ਸੰਭਾਲਦਿਆਂ ਵੇਖ ਕੇ ਸਰਦਾਰ ਨੇ ਪੁੱਛਿਆ, ਇਸ ਥੈਲੇ ਵਿੱਚ ਕੀ ਲਿਆਈ ਐਂ ਸੁਲੋਚਨਾ? ਬੜਾ ਸੰਭਾਲ-ਸੰਭਾਲ ਕੇ ਰੱਖ ਰਹੀ ਐਂ ਇਸ ਨੂੰ। ਜੀ, ਇਸ ਵਿੱਚ ਗੋਲੀਆਂ ਨੇ। ਹੋਰ ਵੀ ਭੋਲਾ ਮੂੰਹ ਬਣਾ ਕੇ ਉਸ ਜਵਾਬ ਦਿੱਤਾ। ਗੋਲੀਆਂ? ਹਾਂ ਜੀ, ਹਾਜ਼ਮੇ ਦੀਆਂ। ਤਾਂ ਮਾਲੂਮ ਹੁੰਦਾ ਬਦਹਜ਼ਮੀ ਦੀ ਤਕਲੀਫ਼ ਰਹਿੰਦੀ ਹੈ ਤੈਨੂੰ? ਜੀ ਹਾਂ, ਕਦੀ-ਕਦੀ ਹੋ ਜਾਂਦੀ ਹੈ। ਸਾਡੇ ਪਿੰਡ ਦੇ ਇੱਕ ਬੜੇ ਹੀ ਲਾਇਕ ਹਕੀਮ ਨੇ ਦਿੱਤੀਆਂ ਸਨ। ਭਾਵੇਂ ਕਿਸੇ ਤਰ੍ਹਾਂ ਦੀ ਵੀ ਬਦਹਜ਼ਮੀ ਹੋਵੇ, ਇਹੋ ਗੋਲੀ ਨਾਲ ਆਰਾਮ ਆ ਜਾਂਦਾ ਹੈ। ਸੁਲੋਚਨਾ ਨੇ ਇਤਨੇ ਭੋਲੇਪਣ ਵਿੱਚ ਗੋਲੀਆਂ ਦੀ ਤਾਰੀਫ਼ ਕੀਤੀ ਕਿ ਠਾਕਰ ਸਿੰਘ ਲੱਟੂ ਹੋ ਉੱਠਿਆ। ਉਹ ਕਹਿਕਾ ਮਾਰ ਕੇ ਹੱਸ ਪਿਆ। ਤੁਸੀਂ ਵੀ ਖਾਓਗੇ? ਉਹ ਹੋਰ ਵੀ ਅਣਭੋਲ ਬਣ ਕੇ ਬੋਲੀ।
ਬੜੀਆਂ ਹੀ ਕਮਾਲ ਦੀਆਂ ਨੇ। ਖ਼ੈਰ, ਲੈ ਲਵਾਂਗਾ ਇੱਕ-ਅੱਧ, ਪਰ ਪਹਿਲਾਂ ਦੋ-ਚਾਰ ਗੱਲਾਂ ਕਰ ਲਈਏ। ਹਾਂ, ਇਹ ਦੱਸ ਸੁਲੋਚਨਾ ਭਈ, ਜੇ ਤੇਰਾ ਵਿਚਾਰ ਹੋਵੇ ਤਾਂ ਤੂੰ ਇੱਥੇ ਆ ਕੇ ਰਹਿ ਸਕਦੀ ਐਂ। ਮੈਂ ਤੇਰੇ ਲਈ ਕੋਠੀ ਦਾ ਪਿਛਲਾ ਹਿੱਸਾ ਖਾਲੀ ਕਰਵਾ ਦੇਵਾਂਗਾ। ਚੰਗਾ ਜੀ, ਜਿਵੇਂ ਤੁਸੀਂ ਕਹੋਗੇ। ਠੀਕ ਐ ਫਿਰ। ਅੱਛਾ ਸੁਲੋਚਨਾ, ਤੈਨੂੰ ਕੁਝ ਪੜ੍ਹਨਾ-ਲਿਖਣਾ ਵੀ ਆਉਂਦਾ? ਜੀ, ਮਾੜੀ-ਮੋਟੀ ਪੰਜਾਬੀ ਪੜ੍ਹ ਸਕਨੀ ਆਂ, ਲਿਖਣੀ ਤਾਂ ਨਹੀਂ ਆਉਂਦੀ। ਤਾਂ ਤੁਸੀਂ ਮੈਨੂੰ ਸਿਖਾਲ ਦਿਓਗੇ? ਸਿਖਾਲ ਛੱਡ, ਮੈਂ ਤੈਨੂੰ ਮਾਸਟਰ ਰੱਖ ਦੇਵਾਂਗਾ, ਜਿਹੜਾ ਤੈਨੂੰ ਗੁਰਮੁਖੀ ਤੋਂ ਛੁੱਟ ਅੰਗਰੇਜ਼ੀ ਵੀ ਪੜ੍ਹਾਇਆ ਕਰੇਗਾ। ਅੰਗਰੇਜ਼ੀ ਵੀ? ਮੈਨੂੰ ਆ ਜਾਵੇਗੀ ਅੰਗਰੇਜ਼ੀ? ਜ਼ਰੂਰ ਆ ਜਾਵੇਗੀ, ਜੇ ਤੂੰ ਇੱਥੇ ਰਹਿਣਾ ਪਸੰਦ ਕੀਤਾ। ਪਰ ਜੀ। ਪਰ ਜੀ ਤੁਸੀਂ ਤਾਂ ਵੱਡੇ ਆਦਮੀ ਓ ਤੇ ਮੈਂ ਹੋਈ ਗ਼ਰੀਬਣੀ ਅਨਪੜ੍ਹ ਬਿਲਕੁਲ। ਸਰਦਾਰ ਨੇ ਐਤਕੀਂ ਖੱਬੀ ਵੱਖੀ 'ਤੇ ਹੱਥ ਧਰ ਕੇ ਆਹ ਭਰੀ। ਸ਼ਾਇਦ ਇਸ ਦਾ ਉਸਨੂੰ ਕਾਫ਼ੀ ਚਿਰ ਤੋਂ ਆਭਾਸ ਸੀ। ਸੁਲੋਚਨਾ, ਕਦੀ ਮੇਰੇ ਦਿਲ ਕੋਲੋਂ ਪੁੱਛ ਕੇ ਵੇਖ। ਮੈਂ ਗੁਰੂ ਦੀ ਸਹੁੰ ਖਾ ਕੇ ਕਹਿਨਾਂ ਸੁਲੋਚਨਾ, ਜਿਸ ਦਿਨ ਦਾ ਤੈਨੂੰ ਵੇਖਿਆ, ਬੱਸ ਹਰ ਵੇਲੇ ਤੇਰੀ ਹੀ ਤਸਵੀਰ ਅੱਖਾਂ ਅੱਗੇ ਰਹਿੰਦੀ ਐ। ਮੇਰੀ ਤਸਵੀਰ ਜੀ? ਸੁਲੋਚਨਾ ਹੋਰ ਵੀ ਅਣਜਾਣੀ ਬਣ ਕੇ ਬੋਲੀ। ਪਰ ਜੀ, ਮੇਰੀ ਤਸਵੀਰ ਤੁਹਾਡੇ ਕੋਲ ਕਿੱਥੋਂ ਆ ਗਈ? ਮੈਂ ਤਾਂ ਕਦੇ ਲੁਹਾਈ ਹੀ ਨਹੀਂ। ਬੜੀ ਭੋਲੀ ਏਂ ਸੁਲੋਚਨਾ, ਤੂੰ ਨਹੀਂ ਜਾਣਦੀ ਕਿ ਤੇਰੇ ਇਸ ਭੋਲੇਪਣ ਨੇ ਮੇਰੀ ਕੀ ਹਾਲਤ ਕਰ ਰੱਖੀ ਐ। ਦਿਲ ਵਿੱਚ ਦਰਦ ਚਿਸਕਾਂ ਮਾਰਦਾ ਰਹਿੰਦਾ ਹਰ ਵੇਲੇ। ਹਲੇ ਜੀ? ਤੁਸੀਂ ਮੈਨੂੰ ਆਉਂਦਿਆਂ ਹੀ ਕਿਉਂ ਨਾ ਦੱਸਿਆ? ਹੁਣ ਵੀ ਹੁੰਦੀ ਪਈ ਐ ਜੀ ਦਰਦ? ਬੜੀ ਸਖ਼ਤ ਸੁਲੋਚਨਾ, ਕੁਝ ਨਾ ਪੁੱਛ। ਤਾਂ ਮੈਂ ਤੁਹਾਨੂੰ ਹੁਣੇ ਦਿੰਨੀ ਆਂ ਇੱਕ ਗੋਲੀ, ਬੱਸ ਖਾਂਦਿਆਂ ਹੀ ਤੁਹਾਡੀ ਪੀੜ ਦੂਰ ਹੋ ਜਾਵੇਗੀ। ਨਹੀਂ ਝੱਲੀਏ, ਆਪਣੇ ਸੋਫੇ ਤੋਂ ਉੱਠ ਕੇ ਉਸ ਵੱਲ ਵਧਦਾ ਹੋਇਆ ਉਹ ਬੋਲਿਆ, ਢਿੱਡ ਪੀੜ ਦੀਆਂ ਗੋਲੀਆਂ ਦਿਲ ਦੀ ਪੀੜ ਨਹੀਂ ਦੂਰ ਕਰ ਸਕਦੀਆਂ। ਤੈਨੂੰ ਤੁਹਾਨੂੰ ਇਹਨਾਂ ਗੋਲੀਆਂ ਦਾ ਗੁਣ ਨਹੀਂ ਮਾਲੂਮ ਜੀ, ਇਹ ਹਰ ਤਰ੍ਹਾਂ ਦੀਆਂ ਪੀੜ ਹਟਾ ਸਕਦੀਆਂ ਨੇ। ਲਓ, ਖਾ ਕੇ ਤਾਂ ਵੇਖੋ। ਠਾਕਰ ਸਿੰਘ ਉਸ ਤੋਂ ਤਿੰਨ ਕੁ ਕਦਮਾਂ ਦੀ ਵਾਟ 'ਤੇ ਹੀ ਸੀ। ਸੁਲੋਚਨਾ ਦੇ ਹੱਥ ਵਿੱਚ ਰਿਵਾਲਵਰ ਤਣਿਆ ਹੋਇਆ ਵੇਖ ਕੇ ਉਹ ਉਹਨਾਂ ਹੀ ਕਦਮਾਂ 'ਤੇ ਜੰਮ ਗਿਆ। ਲਓ। ਸੁਲੋਚਨਾ ਉਸ ਦੀ ਛਾਤੀ ਵੱਲ ਨਾਲੀ ਸੇਧ ਕੇ ਉਵੇਂ ਹੀ ਮੁਸਕਰਾਉਂਦੀ ਹੋਈ ਬੋਲੀ, ਇੱਕ ਲਓਗੇ ਕਿ ਦੋ? ਮੇਰੇ ਖ਼ਿਆਲ ਹੈ ਇੱਕ ਕਾਫ਼ੀ ਹੋਵੇਗੀ। ਕੱਚੀਆਂ ਤਰੇਲੀਆਂ ਛੁੱਟ ਪਈਆਂ ਸਰਦਾਰ ਨੂੰ ਤੇ ਲੱਤਾਂ ਲੜਖੜਾਉਣ ਲੱਗ ਪਈਆਂ। ਉਹ ਉਵੇਂ ਹੀ ਪਿਛਾਂਹ ਹਟਦਾ-ਹਟਦਾ ਮੁੜ ਸੋਫੇ 'ਤੇ ਜਾ ਡਿੱਗਿਆ। ਸੁਲੋਚਨਾ ਆਪਣੀ ਥਾਂ ਤੋਂ ਉੱਠੀ ਤੇ ਉੱਠ ਕੇ ਦੋ ਕੁ ਕਦਮ ਅਗਾਂਹ ਵਧ ਕੇ ਆਈ, ਪਰ ਨਾਲ ਹੀ ਉਸ ਦੇ ਮੱਥੇ ਵੱਲ ਤਾਣ ਕੇ ਬੋਲੀ, ਘਬਰਾਓ ਘਬਰਾ ਕਿਉਂ ਗਏ ਓ ਜੀ? ਤੁਹਾਡੇ ਦਿਲ ਨੂੰ ਪੀੜ ਹੁੰਦੀ ਹੈ ਨਾ? ਫ਼ਿਕਰ ਨਾ ਕਰੋ, ਬੱਸ ਗੋਲੀ ਅੰਦਰ ਜਾਣ ਦੀ ਦੇਰ ਹੈ, ਇੱਕਦਮ ਠੰਢ ਪੈ ਜਾਵੇਗੀ। ਠਾਕਰ ਸਿੰਘ ਦੀਆਂ ਅੱਖਾਂ ਖੁੱਲ੍ਹੀਆਂ। ਤਿਤਲੀ ਸਮਝ ਕੇ ਜਿਸ ਨੂੰ ਉਹ ਸਹਿਜੇ ਹੀ ਜਾਲ ਵਿੱਚ ਉਡੰਗ ਲੈਣ ਦੀ ਉਡੁੰਗ ਲੈਣ ਦੀ ਲੈਣ ਦੀਆਂ ਗੱਲਾਂ ਸੋਚ ਰਿਹਾ ਸੀ, ਨਾਗਣੀ ਬਣ ਕੇ ਉਸ ਸਾਹਮਣੇ ਫਣ ਫੈਲਾਈ ਖੜੋਤੀ ਸੀ। ਉਸ ਦੀਆਂ ਅੱਖਾਂ ਮੁਰਦੇ ਵਾਂਗ ਟੱਡੀਆਂ ਰਹਿ ਗਈਆਂ। ਗਲਾ ਜਿਵੇਂ ਮਿਲਦਾ ਗਲਾ ਜਿਵੇਂ ਮਿਲਦਾ ਜਾਂਦਾ ਹੋਵੇ, ਜਿਵੇਂ ਕਿਸੇ ਦਾ ਘੋੜੂ ਵੱਜ ਰਿਹਾ ਹੋਵੇ। ਉਹ ਗਿੜਗਿੜਾਇਆ, ਸੁਲੋਚਨਾ। ਪਰ ਮੈਨੂੰ ਪੂਰੀ ਗੱਲ ਉਹ ਮੂੰਹੋਂ ਨਾ ਕੱਢ ਸਕਿਆ। ਹਾਂ ਜੀ। ਸੁਲੋਚਨਾ ਦੇ ਚਿਹਰੇ ਉੱਤੇ ਹੁਣ ਹਾਕਮਾਨਾ ਰੋਅਬ ਸੀ। "ਫ਼ਰਮਾਓ, ਕਾਹਦੇ ਲਈ ਸੱਦਿਆ ਜੇ ਮੈਨੂੰ?" ਮੈਂ? ਸਰਦਾਰ ਦਾ ਹਲਕ ਸੁੱਕ ਰਿਹਾ ਸੀ। "ਜੀ ਹਾਂ, ਤੁਸਾਂ। ਉਹ ਚਿੱਠੀ ਬੇਸ਼ੱਕ ਉਹਨਾਂ ਹੀ ਲਿਖੀ ਸੀ, ਪਰ ਮੈਂ ਪੁੱਛ ਸਕਦੀ ਹਾਂ ਕਿ ਲਿਖਵਾਈ ਕਿਸ ਨੇ ਸੀ?" "ਯਾਦ ਰੱਖੋ, ਜੇ ਇੱਕ ਲਫ਼ਜ਼ ਵੀ ਝੂਠਾ ਤੁਹਾਡੇ ਮੂੰਹੋਂ ਨਿਕਲਿਆ ਤਾਂ ਇਹ ਹਾਜ਼ਮੇ ਦੀ ਗੋਲੀ ਤੁਹਾਡੀ ਖੋਪੜੀ 'ਚ ਪਾਰ ਹੋ ਜਾਵੇਗੀ। ਮੈਂ ਇਹ ਵੀ ਜਾਣਦੀ ਹਾਂ ਕਿ ਅੱਜ ਤੁਹਾਡੀ ਕੋਠੀ ਕੱਲ-ਮਕੱਲੀ ਏ। ਆਪਣੇ ਨੌਕਰਾਂ-ਚਾਕਰਾਂ ਨੂੰ ਤੁਸਾਂ ਇਸ ਲਈ ਲਾਂਭੇ ਭੇਜ ਦਿੱਤਾ ਵੇ ਕਿ ਸੁਲੋਚਨਾ ਦੀ ਚੀਕ-ਪੁਕਾਰ ਕੋਈ ਨਾ ਸੁਣ ਸਕੇ। ਪਰ ਤੁਹਾਨੂੰ ਕੀ ਪਤਾ ਸੀ ਕਿ ਇਹੋ ਤੁਹਾਡੀ ਕੱਲ-ਮਕੱਲੀ ਕੋਠੀ ਸੁਲੋਚਨਾ ਦੀ ਮਦਦ ਕਰੇਗੀ। ਸ਼ਾਇਦ ਇੱਕੋ-ਇੱਕ ਚੌਕੀਦਾਰ ਸੀ ਤੁਹਾਡੇ ਕੋਲ, ਉਸ ਨੂੰ ਵੀ ਤੁਸਾਂ ਭੇਜ ਦਿੱਤਾ। ਸੋ ਹੁਣ ਮੈਨੂੰ ਬਿਲਕੁਲ ਕੋਈ ਖ਼ਤਰਾ ਨਹੀਂ। ਜੇ ਹੋਵੇਗਾ ਵੀ ਤਾਂ ਇਸ ਵਿੱਚ ਛੇ ਗੋਲੀਆਂ ਨੇ। ਤੁਸਾਂ ਸੁਲੋਚਨਾ ਨੂੰ ਐਡੀ ਭੋਲੀ ਸਮਝਿਆ ਜਿਹੜੀ ਆਪਣੇ ਆਦਮੀ ਦੀ ਚਿੱਠੀ ਵੇਖਦਿਆਂ ਹੀ ਤੁਹਾਡੀ ਗੋਦ ਵਿੱਚ ਆ ਡਿੱਗੇਗੀ? ਖ਼ੈਰ, ਮੈਂ ਆ ਹੀ ਗਈ ਹਾਂ ਆਖ਼ਰ। ਹਾਂ ਦੱਸੋ, ਚਿੱਠੀ ਤੁਸਾਂ ਹੀ ਲਿਖਵਾਈ ਸੀ?" "ਮੈਂਈਓ ਲਿਖਵਾਈ ਸੀ।" ਉਹ ਗਿੜਗਿੜਾਇਆ। "ਮੈਂ ਆਪਣੇ ਕਸੂਰ ਦੀ ਮਾਫ਼ੀ ਮੰਗਣਾ ਸੁਲੋਚਨਾ।" "ਖ਼ਬਰਦਾਰ!" ਸੁਲੋਚਨਾ ਕੜਕੀ। "ਸੁਲੋਚਨਾ ਦਾ ਨਾਂ ਨੂੰ ਗੰਦੀ ਜ਼ਬਾਨ 'ਤੇ ਲਿਆ ਕੇ ਅਪਵਿੱਤਰ ਨਾ ਕਰੋ। ਤੁਹਾਨੂੰ ਦੋ ਮਿੰਟਾਂ ਦੀ ਮੋਹਲਤ ਦਿੰਦੀ ਹਾਂ। ਜੇ ਚਾਹੋ ਤਾਂ ਆਪਣੇ ਪਾਪਾਂ ਲਈ ਗੁਰੂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹੋ।" "ਸੁਲੋਚਨਾ, ਮੈਨੂੰ ਇੱਕ ਵਾਰੀ, ਸਿਰਫ਼ ਇੱਕੋ ਵਾਰੀ ਮਾਫ਼ ਕਰ ਦੇ। ਮੈਂ ਮੁੱਕਰਦਾ ਨਹੀਂ। ਮੈਂ ਪਾਪ ਕੀਤੇ, ਮੈਨੂੰ ਮਾਫ਼ ਕਰ ਦੇ। ਮੈਂ ਹਮੇਸ਼ਾ ਲਈ ਤੇਰਾ।" ਸੁਲੋਚਨਾ ਦੰਦ ਕਚੀਚਦੀ ਹੋਈ ਕੜਕੀ। "ਮਕਾਰ ਪਾਜੀ।" "ਕੀ ਕਿਹਾ ਈ? ਮਾਫ਼ ਕਰ ਦੇ ਤੈਨੂੰ? ਮਾਫ਼ ਕਰਨ ਦਾ ਅਰਥ ਹੋਵੇਗਾ ਆਪਣੀ ਮੌਤ ਦੇ ਵਾਰੰਟ ਉੱਤੇ ਦਸਤਖ਼ਤ ਕਰਨਾ। ਮੈਂ ਐਡੀ ਭੋਲੀ ਨਹੀਂ।" "ਸੁਲੋਚਨਾ, ਮੈਂ ਗੁਰੂ ਦਾ, ਰੱਬ ਦਾ ਵਾਸਤਾ ਪਾ ਕੇ ਕਹਿਨਾਂ।" ਡੇਢ ਮਿੰਟ ਬਾਕੀ। ਵਾਹਿਗੁਰੂ ਵੱਲ ਧਿਆਨ ਕਰ। ਹੁਣ ਨਹੀਂ ਇਹਨਾਂ ਤਿਲਾਂ ਵਿੱਚ ਤੇਲ। ਇਹ ਗੋਲੀ ਹਰ ਹਾਲਤ ਵਿੱਚ ਅੱਜ ਤੇਰਾ ਸੀਨਾ ਸੇਕ ਕੇ ਹੀ ਰਹੇਗੀ, ਕਿਉਂਕਿ ਇਸ ਤੋਂ ਬਗ਼ੈਰ ਤੇਰੇ ਦਿਲ ਦੀ ਪੀੜ ਦੂਰ ਨਹੀਂ ਹੋ ਸਕਦੀ। ਉਹ ਉਹ ਹਫ਼ਦਾ ਹੋਇਆ ਤਰਲਾ ਕੀਤਾ ਉਸਨੇ। "ਸੁਲੋਚਨਾ, ਮੈਂ ਅੱਜ ਤੋਂ ਤੌਬਾ ਕੀਤੀ, ਹਮੇਸ਼ਾ ਲਈ ਤੌਬਾ ਕੀਤੀ।" "ਸ਼ਾਇਦ ਤੂੰ ਉਸ ਦਿਨ ਵੀ ਤਾਂ ਤੌਬਾ ਕੀਤੀ ਸੀ ਨਾ, ਜਿਸ ਦਿਨ ਮਾਤਾ ਜੀ ਇੱਥੇ ਆਏ ਸਨ?" "ਸੁਲੋਚਨਾ, ਰਹਿਮ ਕਰ। ਇੱਕ ਮਿੰਟ ਬਾਕੀ। ਮੈਂ ਤੇਰੇ ਕਦਮਾਂ।" ਉਹ ਉੱਠ ਕੇ ਜਿਉਂ ਹੀ ਸੁਲੋਚਨਾ ਦੇ ਪੈਰਾਂ ਵੱਲ ਉੱਲਰਨ ਲੱਗਾ ਤਾਂ ਸੁਲੋਚਨਾ ਨੇ ਫਿਰ ਦਬਕਾ ਮਾਰਿਆ, "ਬੈਠਾ ਰਹਿ, ਹਿੱਲਣਾ ਨਹੀਂ ਬਿਲਕੁਲ।" "ਸੁਲੋਚਨਾ, ਕੋਈ ਵੀ ਐਸੀ ਸ਼ਰਤ ਹੈ ਜਿਸ ਉੱਤੇ ਤੂੰ ਮੇਰੀ ਜਾਨ ਬਖ਼ਸ਼ੀ ਕਰ ਸਕੇਂਗੀ?" "ਬਿਲਕੁਲ ਕੋਈ ਨਹੀਂ।" ਅੱਧਾ ਮਿੰਟ ਬਾਕੀ। ਆ ਆ ਏ ਵਾਹਿਗੁਰੂ, ਰੱਖਿਆ ਕਰ, ਇੱਕ ਵਾਰੀ ਬਚਾ ਲੈ ਮੈਨੂੰ ਸਤਿਗੁਰ। "ਸੁਲੋਚਨਾ, ਕੋਈ ਸ਼ਰਤ?" "ਤੂੰ ਵੀ ਤੂੰ ਬੱਤੀਆਂ ਦੰਦਾਂ 'ਚੋਂ ਕੱਢੇਂ। ਮੈਂ ਆਪਣਾ ਸਭ ਕੁਝ ਇਸ ਦੇ ਬਦਲੇ ਦੇ ਸਕਨਾਂ ਵਾਂ।" "ਅੱਛਾ ਚੱਲ, ਪਹਿਲਾਂ ਮੈਨੂੰ ਉਹਨਾਂ ਪਾਸ ਲੈ ਚੱਲ। ਉੱਥੇ ਚੱਲ ਕੇ ਸੋਚਾਂਗੀ, ਜੇ ਕੋਈ ਗੁੰਜਾਇਸ਼ ਹੋਈ।" ਬਿਨਾਂ ਹੀਲ-ਹੁੱਜਤ ਤੋਂ ਉਹ ਉੱਠ ਕੇ ਸੁਲੋਚਨਾ ਦੇ ਅੱਗੇ ਲੱਗ ਤੁਰਿਆ। ਬੂਹਾ ਖੋਲ੍ਹ ਕੇ ਦੋਵੇਂ ਬਾਹਰ ਨਿਕਲੇ। "ਠਹਿਰ।" ਦਸ ਕੁ ਕਦਮਾਂ 'ਤੇ ਜਾ ਕੇ ਸੁਲੋਚਨਾ ਨੇ ਹੁਕਮ ਦਿੱਤਾ, "ਪਿਛਾਂਹ ਨਹੀਂ ਤੱਕਣਾ ਹੋਵੇਗਾ।"
ਉਹ ਉਹਨਾਂ ਹੀ ਕਦਮਾਂ 'ਤੇ ਜੰਮ ਗਿਆ। ਸੁਲੋਚਨਾ ਨੇ ਪਿਛਲੇ ਬੰਨਿਓਂ ਉਸ ਦੀ ਪੈਂਟ ਦੀਆਂ ਜੇਬਾਂ ਟਟੋਲੀਆਂ। ਕੋਟ ਤਾਂ ਇਸ ਵੇਲੇ ਉਸ ਦੇ ਗਲ ਹੈ ਹੀ ਨਹੀਂ ਸੀ। ਤੇ ਜਦ ਖ਼ਤਰੇ ਵਾਲੀ ਕੋਈ ਚੀਜ਼ ਉਸ ਨੂੰ ਨਾ ਦਿਸੀ ਤਾਂ ਬੋਲੀ, "ਚੱਲ।" ਉਹ ਤੁਰ ਪਿਆ। ਉਹ ਉਵੇਂ ਹੀ ਉਸ ਦੀ ਪਿੱਠ ਨਾਲ ਰਿਵਾਲਵਰ ਦੀ ਨਾਲੀ ਲਦਵਾਈ, ਦੂਜੇ ਹੱਥ ਵਿੱਚ ਥੈਲਾ ਲਮਕਾਈ ਸੁਲੋਚਨਾ ਮਗਰੇ-ਮਗਰ ਤੁਰੀ ਗਈ। ਹਨੇਰੇ ਵਿੱਚ ਇਹ ਦੋਵੇਂ ਅੱਗੜ-ਪਿੱਛੜ ਤੁਰਦੇ ਹੋਏ ਕੋਠੀ ਦੇ ਪਿਛਵਾੜੇ ਇੱਕ ਕਮਰੇ ਅੱਗੇ ਜਾ ਰੁਕੇ। ਬੂਹਾ ਭਿੜਿਆ ਹੋਇਆ ਸੀ, ਪਰ ਬੰਦ ਨਹੀਂ ਸੀ। ਬੱਤੀ ਜਗ ਰਹੀ ਸੀ। ਦਾਖ਼ਲ ਹੁੰਦਿਆਂ ਹੀ ਸੁਲੋਚਨਾ ਨੂੰ ਜੋ ਕੁਝ ਨਜ਼ਰੀਂ ਆਇਆ, ਤੱਕ ਕੇ ਜਿਵੇਂ ਉਹ ਖੜ੍ਹੀ-ਖੜੋਤੀ ਸੁੰਨ ਹੋ ਗਈ। ਸ਼ਿੰਗਾਰਾ ਸਿੰਘ ਮੰਜੇ ਉੱਤੇ ਕੰਧ ਦੀ ਢਾਸ ਨਾਲ ਲਾਈ ਅੱਧਲੇਟੀ ਹਾਲਤ ਵਿੱਚ ਚੁਟਲਾ ਰਿਹਾ ਸੀ। ਉਸ ਦੇ ਲਾਗੇ ਸ਼ਰਾਬ ਦੀ ਬੋਤਲ, ਜੋ ਜ਼ਰਾ ਕੁ ਊਣੀ ਸੀ, ਮੇਜ਼ 'ਤੇ ਰੱਖੀ ਹੋਈ ਸੀ ਤੇ ਕੋਲ ਹੀ ਇੱਕ ਗਲਾਸ ਵੀ। ਲਾਗੇ ਇੱਕ ਕੁਰਸੀ ਪਈ ਸੀ। ਅੰਦਰ ਵੜਦਿਆਂ ਹੀ ਸੁਲੋਚਨਾ ਨੇ ਬੂਹਾ ਮਾਰ ਕੇ ਚਿਟਕਣੀ ਉਡਾ ਦਿੱਤੀ। ਫਿਰ ਕੁਰਸੀ ਦੇ ਪਾਸ ਪਹੁੰਚ ਕੇ ਉਸ ਨੇ ਠਾਕਰ ਸਿੰਘ ਨੂੰ ਦਬਕਾ ਮਾਰਿਆ, "ਔਹ ਸਾਹਮਣੀ ਕੰਧ ਨਾਲ ਲੱਗ ਕੇ ਖੜ੍ਹਾ ਹੋ ਜਾ।" ਕਠਪੁਤਲੀ ਵਾਂਗ ਉਸ ਨੇ ਆਗਿਆ ਦਾ ਪਾਲਣ ਕੀਤਾ। ਆਵਾਜ਼ ਸੁਣ ਕੇ ਸ਼ਿੰਗਾਰਾ ਸਿੰਘ ਦੀਆਂ ਅੱਖਾਂ ਖੁੱਲ੍ਹੀਆਂ। ਸਾਹਮਣੇ ਆਪਣੇ ਮਾਲਕ ਨੂੰ ਦਬਕਾਇਆ ਵੇਖ ਕੇ ਉਸ ਦੇ ਮੂੰਹੋਂ ਪਹਿਲੀ ਆਵਾਜ਼ ਨਿਕਲੀ, "ਪਿਤਾ ਜੀ, ਇਹ ਅੱਜ ਦੀ ਵਿਸਕੀ ਪਤਾ ਨਹੀਂ ਕਿਹੋ ਜਿਹੀ ਐ। ਇੱਕ ਪੈੱਗ ਨੇ ਸਿਰ ਨੂੰ ਚੱਕਰ ਚਾੜ੍ਹ ਦਿੱਤੇ ਨੇ, ਕਲੇਜੇ ਵਿੱਚ ਕੁਝ-ਕੁਝ।" ਤੇ ਅਚਾਨਕ ਉਹ ਰੁਕ ਗਿਆ, ਜਦ ਉਸ ਦੀ ਨਜ਼ਰ ਸੁਲੋਚਨਾ 'ਤੇ ਪਈ, ਜਿਹੜੀ ਠਾਕਰ ਸਿੰਘ ਦੇ ਸਾਹਮਣੇ ਡਟੀ ਹੋਈ ਸੀ। ਸੁਲੋਚਨਾ! ਜਿਵੇਂ ਬੰਬ ਫਟਦਾ ਹੈ, ਉਹ ਚਿੱਲਾਇਆ, "ਤੂੰ?" "ਹਾਂ ਜੀ, ਮੈਂ।" ਸੁਲੋਚਨਾ ਦੇ ਬੁੱਲ੍ਹਾਂ 'ਤੇ ਜੇਤੂ ਮੁਸਕਰਾਹਟ ਸੀ। "ਮੈਂ ਆ ਗਈ ਹਾਂ ਜੀ। ਮੈਂ ਸੋਚਿਆ, ਇੱਕ ਵਾਰੀ ਤੁਹਾਡਾ ਸਾਕੀ ਬਣ ਕੇ ਜ਼ਰਾ ਸੇਵਾ ਕਰ ਆਵਾਂ।" ਅੱਗ ਬਗੂਲਾ ਹੋ ਉੱਠਿਆ ਸ਼ਿੰਗਾਰਾ ਸਿੰਘ। ਉਸ ਦਾ ਨਸ਼ਾ ਉੱਡ-ਪੁੱਡ ਗਿਆ। ਉਸ ਦੇ ਹੱਥ ਕੰਬਣ ਲੱਗ ਪਏ ਗੁੱਸੇ ਨਾਲ। ਉਸ ਨੇ ਕਹਿਰ ਭਰੀ ਨਜ਼ਰ ਨਾਲ ਇੱਕ ਵਾਰੀ ਫਿਰ ਸੁਲੋਚਨਾ ਵੱਲ ਤੱਕਿਆ ਤੇ ਤੱਕਦਿਆਂ ਹੀ ਕੜਕ ਉੱਠਿਆ, "ਆ ਗਈ ਐਂ ਛੋਕੜੇ! ਕੀ ਲੈਣ ਆਈ ਐਂ ਇੱਥੇ, ਬਦਕਾਰੇ? ਜ਼ਖ਼ਮਾਂ 'ਤੇ ਪੱਛ ਲਾਣ ਆਈ ਐਂ ਮੇਰਿਆਂ ਉੱਤੇ?" ਬੋਲਦਾ-ਬੋਲਦਾ ਉਹ ਇਤਨੇ ਜ਼ੋਰ-ਜ਼ੋਰ ਦੀ ਹੱਫਣ ਲੱਗ ਪਿਆ, ਇਸ ਤੋਂ ਅੱਗੇ ਬੋਲਣਾ ਉਸ ਲਈ ਮੁਸ਼ਕਲ ਹੋ ਗਿਆ। "ਬੱਸ, ਖ਼ਾਮੋਸ਼!" ਉਵੇਂ ਹੀ ਰਿਵਾਲਵਰ ਦੀ ਨਾਲੀ ਉਸ ਵੱਲ ਸੇਧ ਕੇ ਸੁਲੋਚਨਾ ਬੋਲੀ, "ਜਿੰਨਾ ਕਹਿ ਚੁੱਕੇ ਹੋ, ਕਾਫ਼ੀ ਹੈ। ਹੋਰ ਜੇ ਇੱਕ ਲਫ਼ਜ਼ ਵੀ ਮੂੰਹੋਂ ਕੱਢਿਆ ਤਾਂ ਆਹ ਵੇਖ ਲਓ, ਮੇਰੇ ਹੱਥ ਵਿੱਚ ਕੀ ਹੈ। ਵੇਖਿਆ ਜੇ?" ਭੌਚਿੱਕ ਕੇ ਰਹਿ ਗਿਆ ਸ਼ਿੰਗਾਰਾ ਸਿੰਘ। ਉਹ ਤੌਰ-ਬਤੌਰਾ ਹੋ ਕੇ ਕਦੀ ਸੁਲੋਚਨਾ ਵੱਲ ਤੱਕਦਾ ਤੇ ਕਦੇ ਠਾਕਰ ਸਿੰਘ ਵੱਲ। ਮੁੜ ਬੋਲਣ ਦੀ ਉਸ ਲਈ ਹਿੰਮਤ ਨਹੀਂ ਸੀ। ਸੁਲੋਚਨਾ ਨੇ ਹੱਥਲੀ ਚੀਜ਼ ਦੇ ਇਸ਼ਾਰੇ ਨਾਲ ਠਾਕਰ ਸਿੰਘ ਨੂੰ ਸੱਦ ਕੇ ਕੁਰਸੀ 'ਤੇ ਬੈਠਣ ਦਾ ਹੁਕਮ ਦਿੱਤਾ। ਉਹ ਆ ਕੇ ਬੈਠ ਗਿਆ। "ਜਲਦੀ ਦੱਸ।" ਉਸ ਦੇ ਪਿਛਲੇ ਪਾਸੇ ਹੋ ਕੇ ਹੋ ਕੇ ਤੇ ਉਸ ਦੀ ਗਰਦਨ ਨਾਲ ਨਾਲੀ ਜੋੜ ਕੇ ਬੋਲੀ, "ਇਹਨਾਂ ਨੂੰ ਕਿਸੇ ਕਿਸ ਮਤਲਬ ਲਈ ਸੱਦਾ ਘੱਲਿਆ ਸੀ ਪੂਨਿਓਂ?" "ਮਤ ਖ਼ਿਆਲ ਕਰ ਕਿ ਮੈਂ ਇਸ ਮਾਮਲੇ ਨੂੰ ਸਮਝ ਨਹੀਂ ਗਈ। ਪਰ ਜੇ ਪਰ ਮੈਂ ਇਸ ਆਦਮੀ ਦੇ ਮੂੰਹੋਂ ਹੀ ਤੇਰੀ ਜ਼ਬਾਨੋਂ ਸੱਚ ਸੁਣਨਾ ਚਾਹੁੰਦੀ ਹਾਂ। ਖ਼ਬਰਦਾਰ, ਜੇ ਇੱਕ ਲਫ਼ਜ਼ ਵੀ ਗ਼ਲਤ ਬੋਲਿਆ। ਤੇਰੀ ਜਾਨ ਬਚਣ ਦਾ ਬੱਸ ਇੱਕੋ ਹੀ ਤਰੀਕਾ ਹੈ ਕਿ ਜੋ ਕੁਝ ਮੈਂ ਪੁੱਛਾਂ, ਸੱਚੋ-ਸੱਚ ਦੱਸ ਦੇਵੇਂ।" ਉਹ ਗਿੜਗਿੜਾਇਆ, "ਸਭ ਦੱਸ ਸਕਦਾ ਹਾਂ।"
ਬੋਲ, ਉਹ ਰੁਕਾ ਤੂੰਈਓਂ ਲਿਖਵਾਇਆ ਸੀ ਇਹਨਾਂ ਕੋਲੋਂ? ਮਈਓਂ ਲਿਖਵਾਇਆ ਸੀ। ਕਿਸ ਮਤਲਬ ਲਈ? ਮਤਲਬ ਸਾਫ਼-ਸਾਫ਼ ਦੱਸ। ਮੈਂ, ਮੈਂ ਮੇਰਾ ਦਿਲ ਕਾਬੂ ਵਿੱਚ ਨਹੀਂ ਰਿਹਾ ਸੀ। ਕੀ ਮਤਲਬ? ਕੀ ਤੂੰ ਮੈਨੂੰ ਆਪਣੀ ਰਖੇਲੀ ਬਣਾਉਣ ਦੀ ਨੀਤ ਧਾਰ ਲਈ ਸੀ? ਠਾਕਰ ਸਿੰਘ ਨੇ ਹੂੰ-ਹਾਂ ਨਹੀਂ ਕੀਤੀ, ਕੇਵਲ ਸਿਰ ਦੇ ਇਸ਼ਾਰੇ ਨਾਲ ਉਸ ਦੇ ਸਵਾਲ ਦੀ ਪੁਸ਼ਟੀ ਕੀਤੀ। ਤੇ ਇਸ ਵੇਲੇ ਇਹ ਜਿਹੜੀਆਂ ਐਨਾ ਸ਼ਰੀਮਾਨ ਜੀ ਤੇ ਮੈਨੂੰ ਗਾਲ੍ਹਾਂ ਕੱਢੀਆਂ ਤੇ ਇਸ ਦੀ ਕੀ ਵਜ੍ਹਾ ਹੈ? ਕੀ ਤੂੰ ਹੀ ਇਹਨਾਂ ਨੂੰ ਮੇਰੇ ਖ਼ਿਲਾਫ਼ ਭਖਾਇਆ ਹੈ? ਮਈਓਂ। ਕੀ ਕੁਝ ਕਿਹਾ ਸੀ ਇਹਨਾਂ ਨੂੰ? ਬਿਲਕੁਲ ਸੱਚੋ-ਸੱਚ। ਮੈਂ ਇਸ ਨੂੰ ਕਿਹਾ ਸੀ ਕਿ ਸੁਲੋਚਨਾ ਨਿਕਲ ਗਈ ਹੈ। ਨਿਕਲ ਗਈ ਕਿਹਾ ਸੀ? ਪਰ ਮੈਂ ਪਰ ਇਹ ਵੀ ਤਾਂ ਤੂੰ ਇਹਨਾਂ ਨੂੰ ਦੱਸਿਆ ਹੋਵੇਗਾ ਕਿ ਕਿਸ ਨਾਲ ਨਿਕਲ ਗਈ? ਮੈਂ ਦੱਸਿਆ ਸੀ ਕਿ ਪ੍ਰਿਤਪਾਲ ਨਾਲ, ਅਮਰ ਕੌਰ ਦੀ ਮਦਦ ਨਾਲ। ਅੱਛਾ। ਸ਼ਰਮ ਨਹੀਂ ਆਈ ਹੋਣੀ ਧੌਲੀ ਦਾੜ੍ਹੀ ਨਾਲ? ਭਲਾ ਉਹਨਾਂ ਮਾਂ-ਪੁੱਤਰਾਂ ਨੇ ਤੇਰਾ ਕੀ ਵਿਗਾੜਿਆ ਸੀ ਪਾਪੀਆ? ਖ਼ੈਰ, ਪਰ ਹੁਣ ਜਦੋਂ ਮੈਂ ਆ ਪਹੁੰਚੀ ਆਂ ਤੇਰੇ ਕੋਲ, ਤਾਂ ਇਹ ਪੁੱਛੇ ਬਿਨਾਂ ਨਹੀਂ ਛੱਡਾਂਗੀ ਕਿ ਇਸ ਤੋਂ ਅੱਗੇ ਅੱਗੇ ਲਈ ਤੇਰਾ ਕੀ ਇਰਾਦਾ ਹੈ? ਨਾਲੇ ਦੱਸ ਕਿ ਇਹਨਾਂ ਨੂੰ ਪੂਨਿਓਂ ਤੂੰ ਹੀ ਸੱਦ ਘੱਲਿਆ ਸੀ? ਹਾਂ। ਕਿਸ ਮਤਲਬ ਲਈ? ਦੇਵੀ, ਹੁਣ ਮੇਰੇ ਮੂੰਹੋਂ ਨਾ ਕਹਿਲਾ ਜੋ ਕੁਝ ਮੈਂ ਲਿਖਿਆ ਸੀ। ਮੈਂ ਪਾਪ ਕੀਤਾ ਸੁਲੋਚਨਾ। ਮੈਂ ਇਸ ਨੂੰ ਤਾਰ ਦੇ ਕੇ ਸੱਦਿਆ ਸੀ ਤੇ ਫਿਰ ਇਸ ਨੂੰ ਲਿਖਿਆ ਸੀ ਕਿ ਸੁਲੋਚਨਾ ਨਿਕਲ ਗਈ ਹੈ ਤੇ ਨਾਲੇ। ਨਾਲੇ ਕੀ? ਬਿਲਕੁਲ ਸਾਫ਼-ਸਾਫ਼, ਬਿਨਾਂ ਵਲ-ਵਲੇਵੇਂ ਤੋਂ। ਜੇ ਤੇਰੇ ਜਵਾਬ ਵਿੱਚ ਮੈਨੂੰ ਇੱਕ ਵੀ ਲਫ਼ਜ਼ ਝੂਠਾ ਜਾਪਿਆ ਤਾਂ ਬਿਨਾਂ ਦੱਸਿਆਂ ਘੋੜਾ ਦਵਾ ਦੇਵਾਂਗੀ। ਠਾਕਰ ਸਿੰਘ ਥਥਲਾਉਂਦਾ ਹੋਇਆ ਸਭ ਕੁਝ ਦੱਸੀ ਗਿਆ ਕਿ ਕਿਵੇਂ ਉਸ ਨੇ ਸ਼ਿੰਗਾਰਾ ਸਿੰਘ ਪਾਸੋਂ ਖ਼ੂਨ ਕਰਵਾਇਆ। ਫਿਰ ਜਦੋਂ ਉਹ ਪੂਨਿਓਂ ਵਾਪਸ ਆ ਗਿਆ ਤਾਂ ਉਸ ਨੂੰ ਜਰਕਾਉਣ ਲਈ ਉਸ ਇਹ ਵੀ ਡਰ ਪਾਇਆ ਕਿ ਪੁਲਿਸ ਨੂੰ ਉਸ ਦੇ ਜੁਰਮ ਦੀ ਸੂਹ ਮਿਲ ਗਈ ਹੈ ਤੇ ਆਦਿ। ਹੱਥ ਵਿੱਚ ਪੂਰੇ ਅੱਧੀ ਦਰਜਨ ਆਦਮੀਆਂ ਦੀ ਮੌਤ ਫੜੀ ਹੋਈ ਹੋਣ 'ਤੇ ਵੀ ਸੁਲੋਚਨਾ ਦਾ ਅੰਗ-ਅੰਗ ਇੱਕ ਵਾਰੀ ਲਰਜ਼ ਉੱਠਿਆ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਆਦਮੀ ਖ਼ੂਨ ਕਰ ਚੁੱਕਾ ਹੈ। ਪਰ ਵਕਤ ਦੀ ਨਜ਼ਾਕਤ ਨੂੰ ਅਨੁਭਵ ਕਰਦਿਆਂ ਉਸ ਨੇ ਝੱਟ ਹੀ ਆਪਣੇ ਆਪ ਨੂੰ ਸੰਭਾਲ ਕੇ ਠਾਕਰ ਸਿੰਘ ਨੂੰ ਪੁੱਛਿਆ, ਇਹ ਸਭ ਕਰਨ ਤੋਂ ਇਰਾਦਾ ਕੀ ਸੀ ਤੇਰਾ? ਬਿਲਕੁਲ ਸਾਫ਼ ਦੱਸ। ਠਾਕਰ ਸਿੰਘ ਕੁਝ ਨਹੀਂ ਬੋਲਿਆ। ਵੇਖ, ਮੈਂ ਇਸ ਘੁੰਗੂਪਣੇ ਨੂੰ ਬਰਦਾਸ਼ਤ ਨਹੀਂ ਕਰਾਂਗੀ। ਇੱਕੋ ਗੱਲ ਕਹਿ ਚੁੱਕੀ ਹਾਂ ਕਿ ਸਾਰੇ ਕਸੂਰ ਮੁਆਫ਼ ਕਰਕੇ ਤੇਰੀ ਜਾਨ ਬਖ਼ਸ਼ ਦੇਵਾਂਗੀ, ਪਰ ਜੇ ਮੈਨੂੰ ਇੱਕ ਲਫ਼ਜ਼ ਵੀ ਝੂਠਾ ਜਾਪਿਆ ਤਾਂ ਬਿਨਾਂ ਦੱਸਿਆਂ ਗੋਲੀ ਮਾਰ ਦੇਵਾਂਗੀ। ਦੱਸ, ਇਸ ਤੋਂ ਅਗਲਾ ਪ੍ਰੋਗਰਾਮ ਕੀ ਸੀ ਤੇਰਾ? ਅਗਲਾ ਪ੍ਰੋਗਰਾਮ? ਕੀ ਮਤਲਬ? ਮਤਲਬ ਇਹ ਕਿ ਫ਼ਰਜ਼ ਕਰੋ ਮੈਂ ਤੇਰੇ ਕਾਬੂ ਆ ਗਈ, ਫਿਰ ਇਹਨਾਂ ਨਾਲ ਤੂੰ ਕੀ ਸਲੂਕ ਕਰਨ ਦਾ ਇਰਾਦਾ ਸੋਚਿਆ ਹੋਇਆ ਸੀ? ਜਦੋਂ ਕਿ ਮੈਂ ਜਾਣਦੀ ਹਾਂ ਤੇ ਖ਼ੁਦ ਤੂੰ ਵੀ ਜਾਣਦਾ ਸੈਂ ਕਿ ਇਹਨਾਂ ਦੇ ਜਿਉਂਦਿਆਂ ਤੂੰ ਮੈਨੂੰ ਹਜ਼ਮ ਨਹੀਂ ਸੈਂ ਕਰ ਸਕਦਾ।
ਮੈਂ ਇਸ ਨੂੰ ਇਸ ਨੂੰ ਖ਼ਤਮ ਕਰ ਦੇਣ ਦਾ ਇਰਾਦਾ ਕਰ ਲਿਆ ਸੀ।" "ਸ਼ਾਬਾਸ਼! ਮੈਂ ਖੁਸ਼ ਹਾਂ ਕਿ ਤੂੰ ਸੱਚ-ਸੱਚ ਦੱਸ ਰਿਹੈਂ। ਸਿਰਫ਼ ਇਸ ਬਾਰੇ ਇੱਕ ਗੱਲ ਹੋਰ ਕਿ ਕਿਹੜੇ ਤਰੀਕੇ ਨਾਲ?" ਤਰਪਾਈ ਉੱਤੇ ਰੱਖੀ ਹੋਈ ਬੋਤਲ ਵੱਲ ਇਸ਼ਾਰਾ ਕਰਕੇ ਉਹ ਬੋਲਿਆ, "ਇਸ ਨਾਲ, ਇਸ ਸ਼ਰਾਬ ਨਾਲ।" "ਹਾਂ।" ਉਹ ਸ਼ਿੰਗਾਰਾ ਸਿੰਘ ਚਿੱਲਾਇਆ, "ਤਾਂਹੀਓਂ ਪਹਿਲੇ ਪੈੱਗ ਨੇ ਹੀ ਮੇਰੇ ਸਿਰ ਨੂੰ ਚੱਕਰ ਚਾੜ੍ਹ ਦਿੱਤੇ ਨੇ।" "ਠਹਿਰੋ ਜੀ।" ਸੁਲੋਚਨਾ ਨੇ ਦਬਕਾ ਮਾਰਿਆ ਸ਼ਿੰਗਾਰਾ ਸਿੰਘ 'ਤੇ, "ਤੁਸੀਂ ਹਾਲੇ ਨਾ ਬੋਲੋ।" ਤੇ ਫਿਰ ਠਾਕਰ ਸਿੰਘ ਨੇ ਉਸ ਸਵਾਲ ਦਾ ਜਵਾਬ ਕੀਤਾ ਕਿ ਇਹ ਬੋਤਲ ਕਿਸ ਵੇਲੇ ਭੇਜੀ ਸੀ ਇਹਨਾਂ ਨੂੰ? "ਹੁਣੇ ਹੀ, ਜਦੋਂ ਤੂੰ ਆਈ ਸੈਂ।" "ਉਸੇ ਚੌਕੀਦਾਰ ਹੱਥ?" "ਹਾਂ।" "ਬੇਸ਼ੱਕ ਤਜਵੀਜ਼ ਬੜੀ ਕਮਾਲ ਦੀ ਸੀ। ਇੱਧਰ ਤੂੰ ਮੈਨੂੰ ਕਾਬੂ ਕੀਤਾ ਤੇ ਉੱਧਰ ਸ਼ਰਾਬ ਵਿੱਚ ਜ਼ਹਿਰ ਮਿਲਾ ਕੇ ਇਹਨਾਂ ਨੂੰ ਪਹੁੰਚਾ ਦਿੱਤੀ, ਤਾਂ ਜੋ ਇੱਕੋ ਵੇਲੇ ਦੋਵੇਂ ਕੰਮ ਸਿਰੇ ਚੜ੍ਹ ਜਾਣ। ਕਿਉਂ, ਇਹੋ ਨਾ?" "ਹਾਂ।" ਤੇ ਫਿਰ ਠਾਕਰ ਸਿੰਘ ਨੇ ਹੱਥ ਜੋੜੇ, "ਬੀਬੀ, ਮੈਂ ਸਭ ਕੁਝ ਤੇਰੇ ਅੱਗੇ ਅੱਖਰ-ਅੱਖਰ ਦੱਸ ਦਿੱਤਾ। ਹੁਣ ਮੇਰੀ ਜਾਨ ਬਖ਼ਸ਼ ਕਰ, ਗੁਰੂ ਦੇ ਵਾਸਤੇ ਮੇਰੇ।" "ਠਹਿਰ ਜ਼ਰਾ, ਇੰਜ ਨਹੀਂ।" ਸੁਲੋਚਨਾ ਨੇ ਉਸ ਨੂੰ ਬੋਲਣ ਤੋਂ ਰੋਕ ਦਿੱਤਾ ਤੇ ਫਿਰ ਥੈਲੇ 'ਚੋਂ ਕਾਪੀ ਕੱਢ ਕੇ ਉਸ ਅੱਗੇ ਰੱਖਦੀ ਹੋਈ ਬੋਲੀ, "ਲਿਖ ਸਾਰਾ ਕੁਝ, ਜੋ-ਜੋ ਤੂੰ ਬਿਆਨ ਕੀਤਾ ਹੈ।" ਆਪਣਾ ਪੈੱਨ ਉਸ ਨੇ ਉਹਨਾਂ ਨੂੰ ਫੜਾ ਦਿੱਤਾ। ਠਾਕਰ ਸਿੰਘ ਲਿਖੀ ਗਿਆ, ਜੋ-ਜੋ ਸੁਲੋਚਨਾ ਉਸ ਤੋਂ ਸੁਣੇ ਹੋਏ ਦੇ ਆਧਾਰ 'ਤੇ ਲਿਖਵਾਉਂਦੀ ਗਈ। ਸ਼ਿੰਗਾਰਾ ਸਿੰਘ ਇਹ ਸਾਰਾ ਕੁਝ ਅੱਖਾਂ ਫੈਲਾਈ ਤੱਕ ਰਿਹਾ ਸੀ। ਉਹ ਇੱਕ ਵਾਰੀ ਫੇਰ ਕੁਝ ਬੋਲਣ ਲੱਗਾ, ਫਿਰ ਸੁਲੋਚਨਾ ਨੇ ਟੋਕ ਦਿੱਤਾ। ਜਦੋਂ ਠਾਕਰ ਸਿੰਘ ਲਿਖ ਚੁੱਕਾ ਤਾਂ ਸੁਲੋਚਨਾ ਨੇ ਨਵੇਂ ਸਵਾਲਾਂ ਦੀ ਬੁਛਾੜ ਆਰੰਭੀ। "ਅੱਛਾ, ਮੈਂ ਕੀ ਮੈਂ ਪੁੱਛ ਸਕਦੀ ਹਾਂ ਕਿ ਚਿੰਤਾਮਣੀ, ਉਸ ਦੀ ਮਾਂ ਤੇ ਉਸ ਦਾ ਮਾਮਾ ਇਸ ਵੇਲੇ ਕਿੱਥੇ ਨੇ?" "ਝੂਠ!" ਖ਼ਬਰਦਾਰ ਜੇ ਬੋਲਿਆ। ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰੀਆਂ ਅੱਖਾਂ ਵਿੱਚ ਘੱਟਾ ਪਾਉਣਾ ਮੁਸ਼ਕਲ ਹੈ, ਕਿਉਂਕਿ ਮੈਂ ਸਭ ਕੁਝ ਸੁਣ ਚੁੱਕੀ ਹਾਂ ਤੇ ਇਸ ਗੱਲ ਦਾ ਵੀ ਯਕੀਨ ਦਿਵਾਉਂਦੀ ਹਾਂ ਕਿ ਇਹ ਲਿਖਤ ਮੈਂ ਤੈਨੂੰ ਫਸਾਉਣ ਦੇ ਇਰਾਦੇ ਨਾਲ ਨਹੀਂ ਕਰਵਾ ਰਹੀ, ਬਲਕਿ ਸਿਰਫ਼ ਤੈਨੂੰ ਰਾਹ ਰਸਤੇ ਲਿਆਉਣ ਲਈ ਰਾਹ ਰਸਤੇ ਲਿਆਉਣ ਲਈ। ਹਾਂ, ਉਹ ਕਿੱਥੇ ਨੇ ਤਿੰਨੇ?" ਠਾਕਰ ਸਿੰਘ ਦੀ ਜ਼ਬਾਨ ਨੂੰ ਜਿੰਦਰਾ ਵੱਜ ਗਿਆ। "ਕੀ ਤੂੰ ਉਹਨਾਂ ਨੂੰ ਕਤਲ ਕਰਵਾ ਦਿੱਤਾ?" ਠਾਕਰ ਸਿੰਘ ਨੇ ਸਿਰ ਦੇ ਇਸ਼ਾਰੇ ਨਾਲ ਹਾਮੀ ਭਰੀ। "ਤੇ ਚਿੰਤਾਮਣੀ ਦੀ ਬੱਚੀ ਨੂੰ ਵੀ?" "ਹਾਂ।" "ਅੱਛਾ, ਕਿਸ ਪਾਸੋਂ ਉਹਨਾਂ ਨੂੰ ਕਤਲ ਕਰਵਾਇਆ ਗਿਆ ਸੀ?" "ਚਿੰਤਾਮਣੀ ਤੇ ਉਸ ਦੀ ਮਾਂ ਨੂੰ ਆਪਣੇ ਡਰਾਈਵਰ ਦੀ ਮਦਦ ਨਾਲ ਮੋਟਰ ਸਣੇ ਦਰਿਆ ਵਿੱਚ ਸੁੱਟਵਾ ਦਿੱਤਾ ਸੀ।" "ਕਿਹੜੇ ਡਰਾਈਵਰ ਦੀ ਮਦਦ ਨਾਲ?" "ਬਸੰਤ ਹੈ ਨਾ ਉਸ ਦਾ ਨਾਂ।" "ਅੱਛਾ, ਤੇ ਚਿੰਤਾਮਣੀ ਦੇ ਮਾਮੇ ਨੂੰ?" "ਉਸ ਨੂੰ ਸ਼ਿੰਗਾਰਾ ਸਿੰਘ ਦੀ ਮਦਦ ਨਾਲ।" ਸੁਲੋਚਨਾ ਨੇ ਇੱਕ ਵਾਰੀ ਉੱਬਲਦੀਆਂ ਅੱਖਾਂ ਨਾਲ ਸ਼ਿੰਗਾਰਾ ਸਿੰਘ ਵੱਲ ਤੱਕਿਆ, ਜਿਹਦੀਆਂ ਅੱਖਾਂ ਝੁਕੀਆਂ ਹੋਈਆਂ ਸਨ। ਸੁਲੋਚਨਾ ਕਿੰਨਾ ਹੀ ਚਿਰ ਬੋਲ ਨਾ ਸਕੀ, ਪਰ ਆਪਣਾ ਆਪ ਨੂੰ ਸੰਭਾਲਦੀ ਹੋਈ ਬੋਲੀ, "ਖ਼ੈਰ, ਜੋ ਹੋ ਗਿਆ ਸੋ ਹੋ ਗਿਆ। ਅੱਛਾ, ਤੇ ਇਸ ਆਦਮੀ ਨੇ ਚਿੰਤਾਮਣੀ ਦੇ ਮਾਮੇ ਨੂੰ ਕਿਸ ਤਰ੍ਹਾਂ ਮਾਰਿਆ ਸੀ?" "ਛੁਰੇ ਨਾਲ।" "ਛੁਰੇ ਨਾਲ?" "ਹਾਂ।" ਸੁਲੋਚਨਾ ਇੱਕ ਵਾਰੀ ਫਿਰ ਸ਼ਿੰਗਾਰਾ ਸਿੰਘ ਵੱਲ ਤੱਕੀ, "ਕਿਉਂ ਜੀ, ਇਹ ਸੱਚ ਕਹਿ ਰਹੇ ਨੇ?" ਸਿਰ ਹਿਲਾ ਕੇ ਸ਼ਿੰਗਾਰਾ ਸਿੰਘ ਨੇ ਹਾਮੀ ਭਰੀ। ਸੁਲੋਚਨਾ ਨੇ ਠਾਕਰ ਸਿੰਘ ਉੱਤੇ ਸਵਾਲ ਕੀਤਾ, "ਤੇ ਚਿੰਤਾਮਣੀ ਦੀ ਬੱਚੀ ਨੂੰ?" "ਉਸ ਨੂੰ ਇੱਕ ਨਰਸ ਦੀ ਮਦਦ ਨਾਲ ਜ਼ਹਿਰ ਦਿੱਤਾ ਗਿਆ ਸੀ।" "ਲਿਖ ਸਾਰਾ ਕੁਝ ਵੇਰਵੇ ਨਾਲ।" ਠਾਕਰ ਸਿੰਘ ਨੇ ਸਾਰਾ ਕੁਝ ਤਰਤੀਬਵਾਰ ਲਿਖ ਦਿੱਤਾ। "ਠੀਕ ਹੈ।" ਸੁਲੋਚਨਾ ਨੇ ਨਵਾਂ ਪ੍ਰਸੰਗ ਸ਼ੁਰੂ ਕਰ ਦਿੱਤਾ।
ਤੇ ਉਸ ਰਾਤ ਜਦੋਂ ਮਾਮਾ ਜੀ ਨੂੰ ਤੂੰ ਇੱਥੇ ਸੱਦਾ ਭੇਜਿਆ ਸੀ ਤਾਂ ਮਗਰੋਂ ਤੂੰ ਹੀ ਉਹਨਾਂ ਦੇ ਮਕਾਨ 'ਤੇ ਆਦਮੀ ਭੇਜੇ ਸਨ?" "ਹਾਂ।" "ਕਿਸ ਮਤਲਬ ਲਈ?" "ਤੈਨੂੰ ਅਗਵਾ ਕਰਨ ਲਈ।" "ਫਿਰ ਉਹਨਾਂ ਕੀ ਕੀਤਾ?" "ਉਹ ਖਾਲੀ ਮੁੜ ਆਏ ਸਨ, ਤੂੰ ਉੱਥੇ ਨਹੀਂ ਸੈਂ।" "ਠੀਕ ਹੈ। ਅੱਛਾ ਲਿਖ।" ਠਾਕਰ ਸਿੰਘ ਨੇ ਲਿਖਿਆ। ਸ਼ਿੰਗਾਰਾ ਸਿੰਘ ਦੀਆਂ ਅੱਖਾਂ ਵਿੱਚ ਜਿਵੇਂ ਦੋ ਭੱਠੀਆਂ ਤਪ ਰਹੀਆਂ ਸਨ। ਉਸ ਦਾ ਕਹਿਰ ਹੁਣ ਸੁਲੋਚਨਾ ਦੀ ਥਾਂ ਆਪਣੇ ਮਾਲਕ ਰਾਜਾ ਰਾਜੇ ਦੇ ਸਾਨ੍ਹੀਂ 'ਤੇ ਵਰ੍ਹਨਾ ਚਾਹੁੰਦਾ ਸੀ। ਉਹ ਜਿਉਂ ਹੀ ਕੁਝ ਬੋਲਣ ਲੱਗਦਾ, ਸੁਲੋਚਨਾ ਉਸ ਨੂੰ ਟੋਕ ਦਿੰਦੀ। ਸੁਲੋਚਨਾ ਨੇ ਸਵਾਲਾਂ ਦੀ ਲੜੀ ਜਾਰੀ ਰੱਖੀ। "ਅੱਛਾ ਇਹ ਦੱਸ ਕਿ ਮੇਰੇ ਇਸ ਆਦਮੀ ਨੂੰ ਪੈਂਦੀ ਸੱਟੇ ਤੂੰ ਦੋ ਸੌ ਰੁਪਏ ਤਨਖ਼ਾਹ 'ਤੇ ਲਾ ਲਿਆ ਸੀ ਨਾ? ਨਾਲੇ ਪੰਜ ਸੌ ਨਕਦ ਵੀ ਦਿੱਤਾ ਸੀ। ਨਾਲੇ ਇਹਨਾਂ ਦੀ ਲੱਤ ਬਣਵਾਉਣ ਲਈ ਵੀ ਖ਼ਰਚ ਕਰਨਾ ਮਨਜ਼ੂਰ ਕਰ ਲਿਆ ਸੀ?" "ਹਾਂ।" "ਕਿਉਂ?" "ਇਸ ਇਰਾਦੇ ਨਾਲ ਕਿ ਸ਼ਿੰਗਾਰਾ ਸਿੰਘ ਦੇ ਪੂਨੇ ਚਲੇ ਜਾਣ ਤੋਂ ਬਾਅਦ ਮੈਂ ਤੈਨੂੰ ਹਥਿਆ ਲਵਾਂਗਾ।" "ਲਿਖ।" ਉਸ ਲਿਖ ਦਿੱਤਾ। "ਅੱਛਾ, ਤੇ ਜਦੋਂ ਤੂੰ ਇਹਨਾਂ ਨੂੰ ਪੂਨਿਓਂ ਵਾਪਸ ਮੰਗਵਾ ਲਿਆ ਤਾਂ ਇਹਨਾਂ ਨੂੰ ਮੇਰੀ ਬਾਬਤ ਕੀ-ਕੀ ਕਿਹਾ?" "ਮੈਂ ਕਿਹਾ ਸੀ ਤੇਰੀ ਔਰਤ ਬਦਕਾਰ ਹੈ, ਜਿਹੜੀ ਪਾਲ ਨਾਲ ਨਿਕਲ ਗਈ ਹੈ।" "ਲਿਖ।" ਉਸ ਲਿਖ ਦਿੱਤਾ। "ਚਲੋ, ਫਿਲਹਾਲ ਇੰਨਾ ਹੀ ਕਾਫ਼ੀ ਹੈ। ਦਸਤਖ਼ਤ ਕਰ ਆਪਣਾ।" ਉਸ ਕਰ ਦਿੱਤਾ। "ਹੇਠਾਂ ਤਰੀਕ ਪਾ ਅੱਜ ਦੀ।" ਉਸ ਪਾ ਦਿੱਤੀ। "ਹੇਠਾਂ ਇੱਕ ਨੋਟ ਲਿਖ ਕਿ ਉੱਪਰਲਾ ਬਿਆਨ ਤੂੰ ਹੋਸ਼-ਹਵਾਸ ਵਿੱਚ ਤੇ ਬਿਨਾਂ ਕਿਸੇ ਦੇ ਦਬਾਅ ਤੋਂ ਲਿਖਿਆ ਹੈ।" ਉਸ ਇਵੇਂ ਹੀ ਲਿਖ ਦਿੱਤਾ। "ਇੱਕ ਹੋਰ ਗੱਲ ਲਿਖ ਕਿ ਅੱਗੇ ਲਈ ਤੂੰ ਗੁਨਾਹਾਂ ਤੋਂ ਤੌਬਾ ਕੀਤੀ ਹੈ ਤੇ ਗੁਰੂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਉਹ ਤੈਨੂੰ ਬਖ਼ਸ਼ ਦੇਵੇ।" ਉਹ ਇਹ ਵੀ ਲਿਖ ਦਿੱਤਾ। ਕਾਪੀ ਠੱਪ ਕਰਕੇ ਸੁਲੋਚਨਾ ਨੇ ਮੁੜ ਥੈਲੇ ਵਿੱਚ ਪਾ ਲਈ ਤੇ ਪਿਲਸਣ ਪੈੱਨ ਵੀ ਵਾਪਸ ਲੈ ਲਿਆ। ਨਾਲ ਹੀ ਉਹ ਬੋਤਲ ਵੀ ਉਸ ਨੇ ਚੁੱਕ ਕੇ ਥੈਲੇ ਵਿੱਚ ਤੁੰਨ ਲਈ। ਫਿਰ ਸ਼ਿੰਗਾਰਾ ਸਿੰਘ ਵੱਲ ਤੱਕ ਕੇ ਉਸ ਹੁਕਮ ਦਿੱਤਾ, "ਉੱਠ ਚੱਲੀਏ।" "ਪਰ ਮੈਨੂੰ ਤਾਂ ਚੱਕਰ ਆ ਰਹੇ ਨੇ।" "ਕੋਈ ਹਰਜ ਨਹੀਂ, ਮੈਂ ਸਹਾਰਾ ਦੇਵਾਂਗੀ। ਬਾਹਰ ਟਾਂਗਾ ਸਾਨੂੰ ਉਡੀਕਦਾ ਹੈ।" ਕਹਿ ਕੇ ਸੁਲੋਚਨਾ ਨੇ ਮੰਜੇ ਹੇਠੋਂ ਦੋਵੇਂ ਪੌੜੀਆਂ ਚੁੱਕ ਕੇ ਉਸ ਨੂੰ ਫੜਾ ਦਿੱਤੀਆਂ। ਔਖਾ-ਸੌਖਾ ਸ਼ਿੰਗਾਰਾ ਸਿੰਘ ਕਮਰੇ 'ਚੋਂ ਬਾਹਰ ਨਿਕਲਿਆ। ਸੁਲੋਚਨਾ ਨੇ ਫਿਰ ਠਾਕਰ ਸਿੰਘ ਵੱਲ ਰਿਵਾਲਵਰ ਤਣਿਆ। "ਇੱਥੇ ਹੀ ਬੈਠਣਾ ਹੋਵੇਗਾ, ਜਦੋਂ ਤੀਕ ਅਸੀਂ ਚਲੇ ਨਾ ਜਾਈਏ।" "ਨਹੀਂ ਹਿੱਲਾਂਗਾ ਬੀਬੀ, ਬੂਹੇ ਵੱਲ ਪਿੱਠ ਕਰਕੇ ਬੈਠ ਜਾ।" ਉਸ ਪਿੱਠ ਫੇਰ ਲਈ। ਸੁਲੋਚਨਾ ਨੇ ਬਾਹਰ ਨਿਕਲ ਕੇ ਬੂਹਾ ਬੰਦ ਕੀਤਾ ਤੇ ਬਾਹਰੋਂ ਚਿਟਕਣੀ ਅੜਾ ਦਿੱਤੀ। ਜਦੋਂ ਤੁਰਨ ਲੱਗੀ ਤਾਂ ਸ਼ਿੰਗਾਰਾ ਸਿੰਘ ਨੇ ਤੁਰਨ ਤੋਂ ਬੇਵੱਸੀ ਪ੍ਰਗਟ ਕੀਤੀ। "ਅੱਛਾ, ਮੈਂ ਤੁਹਾਨੂੰ ਪਿੱਠ 'ਤੇ ਚੁੱਕ ਲੈਂਦੀ ਹਾਂ।" ਕਹਿ ਕੇ ਉਹ ਚੁੱਕਣ ਵੀ ਲੱਗੀ ਤਾਂ ਚਾਰਦੀਵਾਰੀ ਦੀ ਕੰਧ ਵੱਲੋਂ ਹਨੇਰੇ ਵਿੱਚੋਂ ਕੋਈ ਮਨੁੱਖੀ ਆਕਾਰ ਇੱਧਰ ਆਉਂਦਾ ਉਸ ਨੂੰ ਦਿਸਿਆ। ਸੁਲੋਚਨਾ ਨੇ ਰਿਵਾਲਵਰ ਦਾ ਨਿਸ਼ਾਨਾ ਉਸ ਵੱਲ ਸੇਧ ਕੇ ਦਬਕਾ ਮਾਰਿਆ, "ਕੌਣ ਹੈ? ਖੜ੍ਹੇ ਰਹੋ।" "ਮੈਂ ਹਾਂ ਬਿਹਾਰੀ।" ਕਹਿੰਦਾ ਹੋਇਆ ਛਟਪਟ ਕੋਲ ਆ ਪਹੁੰਚਿਆ। "ਓਹ, ਮਾਸਟਰ ਜੀ, ਕਾਫ਼ੀ ਦੇਰ ਤੋਂ ਚੱਕਰ ਕੱਟ ਰਿਹਾ ਹਾਂ। ਸ਼ੁਕਰੀਆ। ਤੇ ਟਾਂਗਾ ਬਾਹਰ ਖੜ੍ਹਾ ਹੈ।"
ਅੱਛਾ, ਚੁੱਕ ਲੈ ਪਿੱਠ 'ਤੇ ਇਹਨਾਂ ਨੂੰ। ਪਹੌੜੀਆਂ ਸੁਲੋਚਨਾ ਨੇ ਲੈ ਲਈਆਂ ਤੇ ਸ਼ਿੰਗਾਰਾ ਸਿੰਘ ਨੂੰ ਬਿਹਾਰੀ ਨੇ ਪਿੱਠ 'ਤੇ ਲੱਦ ਲਿਆ। "ਜ਼ਰਾ ਜਲਦੀ ਮਾਸਟਰ।" ਅਗਲੇ ਵਾਢੇ ਕਦਮ ਪੁੱਟਦੀ ਹੋਈ ਸੁਲੋਚਨਾ ਬੋਲੀ। "ਜਲਦੀ ਪਹੁੰਚਣਾ ਵੇ ਇਹਨਾਂ ਨੂੰ, ਪਹੁੰਚਾਉਣਾ ਵੇ ਇਹਨਾਂ ਨੂੰ। ਜੇ ਰਸਤੇ ਵਿੱਚ ਕੋਈ ਹੋਰ ਟਾਂਗਾ ਮਿਲ ਜਾਵੇ ਤਾਂ ਸਾਨੂੰ ਦੋਹਾਂ ਨੂੰ ਉਸ ਵਿੱਚ ਬਿਠਾ ਕੇ ਤੂੰ ਡਾਕਟਰ ਵੱਲ ਜਾਣਾ ਹੋਵੇਗਾ।" "ਡਾਕਟਰ ਵੱਲ?" "ਹਾਂ, ਇਹਨਾਂ ਨੂੰ ਜ਼ਹਿਰ ਦਿੱਤਾ ਗਿਆ ਏ।" "ਜ਼ਹਿਰ?" "ਹਾਂ, ਪਰ ਮੈਂ ਪਰ ਐਸੀ ਖ਼ਤਰੇ ਵਾਲੀ ਕੋਈ ਗੱਲ ਨਹੀਂ। ਥੋੜ੍ਹੀ ਮਿਕਦਾਰ ਵਿੱਚ ਐ।" ਸ਼ਿੰਗਾਰਾ ਸਿੰਘ ਨੂੰ ਪਿੱਠ 'ਤੇ ਲੱਦ ਕੇ ਮਾਸਟਰ ਬਿਹਾਰੀ ਵਾਹੋ-ਦਾਹੀ ਤੁਰ ਪਿਆ। ਓਨੀ ਹੀ ਛੇਤੀ ਨਾਲ ਸੁਲੋਚਨਾ ਵੀ ਮਗਰੇ। ਗੇਟ ਉੱਤੇ ਕੋਈ ਪਹਿਰੇਦਾਰ ਨਹੀਂ ਸੀ। ਫਾਟਕ ਦੀ ਬਾਰੀ ਉਵੇਂ ਹੀ ਖੁੱਲ੍ਹੀ ਸੀ। ਧੰਨਵਾਦ। ਚੱਲਦਾ ਹੈ।